ਪੰਜਾਬ ਸਰਕਾਰ ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ! ਪੰਜਾਬ ਸਰਕਾਰ, ਪੰਜਾਬ ਸਰਕਾਰ।
ਬਾਅਦ ਡਿਪਾਰਟਮੈਂਟ ਦੇ ਵਿੱਚ ਕਾਊਂਟਰ ਕਿੱਦਾਂ ਕਰਾਂਗੇ? ਵੈਸੇ ਤਾਂ ਤਿੰਨ ਵਜੇ ਇਹ ਕਾਊਂਟਰ ਹੋ ਜਾਣਾ ਚਾਹੀਦਾ ਸੀਗਾ, ਉਸ ਤੋਂ ਪਹਿਲਾਂ ਸਾਰਿਆਂ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀ। ਅਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਨਾ ਬੁਲਾਇਆ ਗਿਆ, ਨਾ ਸਾਨੂੰ ਇਨਫੋਰਮ ਕੀਤਾ ਗਿਆ।
ਧੱਕਾ ਹੁੰਦਾ ਸੀ, ਪਰ ਜਿਹੜਾ ਇਹ ਸਰਕਾਰ ਨੇ ਇਹਨਾਂ ਧੱਕਾ ਕੀਤਾ, ਇੱਕ ਵਾਧੂ ਪੇਪਰ ਰਿਜੈਕਟ ਕਰ ਕਰਕੇ। ਇਹਨਾਂ ਦੀ ਸਰਕਾਰ ਆ, ਇਹਨਾਂ ਕੋਲ ਕੈਂਡੀਡੇਟ ਵੀ ਨੇ।
ਆਏ ਨੇ ਜਿਹੜੀਆਂ ਅਦਰ ਪਾਰਟੀਆਂ ਵੱਲੋਂ ਆਏ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਬੀਜੇਪੀ ਹੈ ਜੀ, ਚਾਹੇ ਉਹ ਕਾਂਗਰਸ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਕਿਸੇ ਦਾ ਵੀ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ।
ਤਿੰਨ ਵਿਲਾ ਤੁਸੀਂ ਮੈਂਬਰ, ਦੋ ਦੀ ਫਾਈਨਲ ਨਹੀਂ, ਦੋ ਦਾ ਪਤਾ ਲੱਗ ਵੀ ਦੋ ਦੇ ਪੇਪਰ ਰਿਜੈਕਟ ਕਰਤੇ, ਕਾਰਨ ਕੋਈ ਨਹੀਂ ਬਣਦਾ ਉਹਨਾਂ ਦਾ।
ਉਹਦੇ ਵਿੱਚ ਵੀ ਸਾਨੂੰ ਆਨਸਰ ਇਹ ਆ ਰਿਹਾ ਕਿ ਅਸੀਂ ਆਪਣੇ ਵੱਲੋਂ ਸਾਰਾ ਕੰਮ ਕਰ ਦਿੱਤਾ, BDPO ਮੈਡਮ ਵੱਲੋਂ ਹਜੇ ਕੋਈ ਰਿਵਰਟ ਨਹੀਂ ਦਿੱਤਾ ਗਿਆ।
ਧੱਕੇਸ਼ਾਹੀ
BDPO ਦਫ਼ਤਰ ਇਕੱਠੇ ਹੋ ਕੇ ਆਏ ਹੋ, ਕੀ ਮਾਮਲਾ?
ਇਹਦੇ ਵਿੱਚ ਇਹ ਹੈ ਜੀ, ਅੱਜ ਜਿਹੜੀ ਬਲਾਕ ਸੰਮਤੀ ਦੇ ਜਿੰਨੇ ਵੀ ਪੇਪਰ ਭਰੇ ਗਏ ਸੀ, ਉਹਨਾਂ ਦੀ ਪੰਜ ਵਜੇ ਲਿਸਟ ਲੱਗਣੀ ਸੀ। ਪਹਿਲਾਂ ਅਸੀਂ SDM ਸਾਹਿਬ ਕੋਲ ਗਏ ਜੀ ਤੇ ਉਹਨਾਂ ਕੋਲ ਗਏ ਆ ਜੀ, ਉਹ ਕਹਿੰਦੇ ਕਿ ਮੇਰੇ ਵੱਲੋਂ ਸਕਰੂਟਨੀ ਦੇ ਵਿੱਚ ਸਾਰੇ ਕਾਗਜ਼ ਕਲੀਅਰ ਨੇ ਜੀ, BDPO ਮੈਡਮ ਵੱਲੋਂ ਜਿਹੜੀ ਰਿਪੋਰਟ ਆ ਉਹ ਹੋਣੀ ਆ, ਉਹ ਹਜੇ ਨਹੀਂ ਹੋਈ। ਜਿਹੜੇ ਇਤਰਾਜ਼ ਲੱਗੇ ਨੇ, ਇਤਰਾਜ਼ ਦੇ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਇਤਰਾਜ਼ ਲੱਗੇ ਹੋਏ ਨੇ ਟੋਟਲ ਜਿਹੜੇ ਨੇ। ਤੇ BDPO ਮੈਡਮ ਵੱਲੋਂ ਹੁਣ ਅਸੀਂ ਪੁੱਛਿਆ ਵੀ ਤੁਹਾਡੇ ਵੱਲੋਂ ਜਿਹੜੇ ਇਤਰਾਜ਼ ਨੇ ਜੀ, ਕਿਸੇ ਕੈਂਡੀਡੇਟ ਨੂੰ ਤੁਸੀਂ ਬੁਲਾਇਆ ਨਹੀਂ, ਕਿਸੇ ਕੈਂਡੀਡੇਟ ਨੂੰ ਇਨਫੋਰਮ ਨਹੀਂ ਕੀਤਾ, ਤੇ ਤੁਹਾਡੇ ਵੱਲੋਂ ਕੀ ਰਿਪੋਰਟ ਆ? ਉਹ ਕਹਿੰਦੇ ਅਸੀਂ ਕਿਸੇ ਕੈਂਡੀਡੇਟ ਦੇ ਇਤਰਾਜ਼ ਨੇ ਜਿਹੜੇ ਉਹ ਸਾਰੇ ਰਿਜੈਕਟ ਕੀਤੇ ਨੇ, ਹੋਰ ਕੋਈ ਡਿਪਾਰਟਮੈਂਟ ਆ ਤਾਂ ਪਤਾ ਨਹੀਂ। BDPO ਮੈਡਮ ਵੱਲੋਂ ਇਹ ਕਿਹਾ ਗਿਆ ਵੀ ਸਾਡੇ ਵੱਲੋਂ ਕੋਈ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ, ਵੀ ਸਾਰਿਆਂ ਦੀਆਂ ਫਾਈਲਾਂ ਕਲੀਅਰ ਨੇ। ਤੇ ਇਹ ਦੇ ਉਹੀ ਗੱਲ ਕਰਨ ਗਏ ਸੀ ਵੀ ਇਹ ਦੇਰੀ ਕਿਉਂ ਹੋ ਰਹੀ ਹੈ, ਪੰਜ ਵਜੇ ਫਾਈਲ ਲੱਗਣੀ ਸੀ ਤੇ ਉਹ ਕਹਿੰਦੇ ਅਸੀਂ ਆਪਣੇ ਵੱਲੋਂ ਪ੍ਰੋਸੈਸ ਭੇਜ ਚੁੱਕੇ ਆ ਜੀ, ਤੇ ਪੰਜ ਵਜੇ ਹੁਣ ਜਿਹੜੀ ਆ ਫਾਈਲ ਅਸੀਂ ਉੱਥੇ SDM ਸਾਹਿਬ ਕੋਲ ਭੇਜਤੀ ਆ ਤੇ ਉੱਥੇ ਲੱਗ ਜੇਗੀ।
ਤੇ ਦੇਰੀ ਕਿਉਂ ਹੋ ਰਹੀ ਹੈ ਜੀ ਜਿਹੜੀ ਇਹ?
ਤੇ ਸਾਡੀ ਇਹੀ ਅਰਜ਼ ਆ ਜੀ ਵੀ ਹੁਣ ਜੋ BDPO ਮੈਡਮ ਕਹਿ ਰਹੇ ਨੇ ਵੀ ਹਾਂਜੀ ਵੀਡੀਓ ਮੈਡਮ ਵੀ ਆਹ ਚੀਜ਼ਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ, ਇਹੀ ਚੀਜ਼ ਨੂੰ ਕੰਟੀਨਿਊ ਰੱਖਿਆ ਜਾਵੇ ਤੇ ਬਾਅਦ ਦੇ ਵਿੱਚ ਕਿਸੇ ਵੀ ਪਾਰਟੀ ਦੇ ਦਬਾਅ ਦੇ ਵਿੱਚ ਕੋਈ ਉਹ ਲਿਸਟਾਂ ਚੇਂਜ ਨਾ ਕੀਤੀਆਂ ਜਾਣ।
ਜਿਵੇਂ ਜਿਵੇਂ ਅਠੱਤੀ ਬਲਾਕ ਸੰਮਤੀਆਂ ਨੇ, ਮਾਛੀਵਾੜਾ ਬਲਾਕ ਸੋਲਾਂ ਨੇ, ਪੰਦਰਾਂ ਇੱਧਰ ਨੇ, ਕਿ ਟੋਟਲ ਪੰਜਾਹ ਕਹਿ ਰਹੇ ਨੇ ਕਿ ਰਿਜੈਕਸ਼ਨ
ਨਹੀਂ ਨਹੀਂ ਨਹੀਂ, ਇਹਦੇ ਵਿੱਚ ਹੀ ਜਿਹੜਾ ਸਮਰਾਲਾ ਬਲਾਕ ਹੈ ਜੀ, ਸਮਰਾਲਾ ਦੇ ਉੱਤੇ ਇੱਥੇ ਪੰਜਾਹ ਇਤਰਾਜ਼ ਲੱਗੇ ਨੇ, ਸਤਾਸੀ ਨੋਮੀਨੇਸ਼ਨਾਂ ਹੋਈਆਂ ਸੀ।
ਤੇ ਮਾਛੀਵਾੜਾ ਬਲਾਕ ਬਾਰੇ?
ਮਾਛੀਵਾੜਾ ਬਲਾਕ ਬਾਰੇ ਹਜੇ ਆਪਣੀ ਗੱਲ ਨਹੀਂ ਹੋਈ ਜੀ, ਉੱਥੇ ਉੱਥੇ ਵੀ ਇਹੀ ਗੱਲ ਦਾ ਰੌਲਾ ਹੋ ਰਿਹਾ ਜੀ, ਉੱਥੇ ਵੀ ਕੋਈ ਲਿਸਟ ਇਸ਼ੂ ਹਜੇ ਤੱਕ ਨਹੀਂ ਕੀਤੀ ਗਈ।
ਉੱਥੇ ਅਧਿਕਾਰੀ ਨਾਲ ਮਿਲੇ ਤਾਂ ਉੱਥੇ ਵੀ
ਉੱਥੇ ਵੀ ਸੁਬਾਹ ਤੋਂ ਕਈ ਜਾਣੇ ਇਤਰਾਜ਼ ਦੇਣ ਆਏ ਨੇ, ਜਿਹੜੀਆਂ ਅਦਰ ਪਾਰਟੀਆਂ ਵੱਲੋਂ ਆਏ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਬੀਜੇਪੀ ਹੈ ਜੀ, ਚਾਹੇ ਉਹ ਕਾਂਗਰਸ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਕਿਸੇ ਦਾ ਵੀ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ। ਤੇ ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਕਿ ਫਾਰਮ ਕੈਂਸਲ ਕੀਤਾ ਜਾਂ ਕੁਝ ਵੀ ਕੀਤਾ ਜਾਂ ਕੋਈ ਇਤਰਾਜ਼ ਆਇਆ, ਇਨਫੋਰਮ ਨਹੀਂ ਕੀਤਾ ਗਿਆ।
ਇਸ ਵਿੱਚ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਐਸਡੀਐਮ ਦਫ਼ਤਰ ਗਏ ਹੋ, ਹੁਣ ਤੁਸੀਂ ਬੀਡੀਓ ਦਫ਼ਤਰ ਆਏ ਹੋ, ਇੱਕ ਦੂਜੇ ਦੇ ਪਾਲੇ ਵਿੱਚ ਗੇਮ ਸਿੱਟੀ ਗੇਮ ਸਿੱਟੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ, ਉਧਰੋਂ ਇੱਧਰ ਗੇਰੀ ਜਾ ਰਹੀ ਆ। ਇਹ ਜਿਹੜੀ ਰਿਸਪੌਂਸਿਬਿਲਟੀ ਆ ਜੀ, ਇਹ ਉਧਰ ਬਣਦੀ ਆ ਕਿ ਐਸਡੀਐਮ ਸਾਹਿਬ ਵੱਲੋਂ ਪੰਜ ਵਜੇ ਲਿਸਟ ਜਾਰੀ ਕਰ ਦੇਣੀ ਚਾਹੀਦੀ ਆ। ਪੂਰੇ ਜ਼ਿਲ੍ਹੇ ਦੇ ਵਿੱਚ, ਬਾਕੀ ਜਗ੍ਹਾ ਤੇ ਸਾਰੇ ਕਿਤੇ ਪੂਰੇ ਪੰਜਾਬ ਦੇ ਵਿੱਚ ਲਿਸਟਾਂ ਲੱਗ ਚੁੱਕੀਆਂ ਨੇ, ਸਿਰਫ ਇੱਥੇ ਨਹੀਂ ਲੱਗੀਆਂ। ਇਹ ਸਾਡੀ ਰਿਸਪੌਂਸਿਬਿਲਟੀ ਦਾ ਵੈਸੇ ਇੱਧਰ ਆਣਾ ਨਹੀਂ ਹੈ, ਪਰ ਅਸੀਂ ਫਿਰ ਵੀ ਆਪਣੀ ਰਿਸਪੌਂਸਿਬਿਲਟੀ ਦੇ ਉੱਤੇ ਕਿ ਹਾਂਜੀ, ਅਗਰ ਕੋਈ ਡਿਲੇ ਹੋ ਰਹੀ ਹੈ ਤੇ ਉਹਦਾ ਰੀਜ਼ਨ ਕੀ ਹੈ ਤੇ ਸਾਨੂੰ ਦੱਸੋ ਜੀ। ਅਗਰ ਸਾਡੀ ਕਿਸੇ ਤਰ੍ਹਾਂ ਦੀ ਲੋੜ ਆ, ਸਾਡੇ ਕਿਸੇ ਕੈਂਡੀਡੇਟ ਦੇ ਉੱਤੇ ਕੋਈ ਆਬਜੈਕਸ਼ਨ ਆ, ਤਾਂ ਸਾਰੇ ਕੈਂਡੀਡੇਟ ਇੱਥੇ ਖੜੇ ਨੇ ਜੀ, ਅਸੀਂ ਉਹ ਆਬਜੈਕਸ਼ਨ ਦੇ ਉੱਤੇ ਕਾਊਂਟਰ ਕਰਨ ਲਈ ਰੈਡੀ ਖੜੇ।
ਜੇਕਰ ਮੰਨ ਲਓ ਕਿ ਜੋ ਲਿਸਟ ਹੈ ਹੋਰ ਦੇਰ ਰਾਤ ਲੱਗਦੀ ਹੈ ਜਾਂ ਉਹਦੇ ਰਿਜੈਕਸ਼ਨ ਵਧਾਈ ਜਾਂਦੀ ਹੈ, ਉਹਦੇ ਕੀ ਕੀ ਕਰੋ?
ਜਾਂ ਧਾਂਦਲੀਆਂ ਹੁੰਦੀਆਂ ਵਿੱਚ।
ਉਹੀ ਚੀਜ਼ ਦੇ ਉੱਤੇ ਅਸੀਂ ਹੁਣ ਆਏ ਸੀ। ਅਗਰ ਪੰਜ ਵਜੇ ਤੋਂ ਬਾਅਦ ਲਿਸਟ ਲੱਗਦੀ ਆ ਤੇ ਉੱਥੇ ਲਿਸਟ ਦੇ ਉੱਤੇ ਅਸੀਂ ਕਾਊਂਟਰ ਕਰਨਾ, ਤਾਂ ਅਸੀਂ ਪੰਜ ਵਜੇ ਤੋਂ ਬਾਅਦ ਡਿਪਾਰਟਮੈਂਟ ਦੇ ਵਿੱਚ ਕਾਊਂਟਰ ਕਿੱਦਾਂ ਕਰਾਂਗੇ? ਵੈਸੇ ਤਾਂ ਤਿੰਨ ਵਜੇ ਇਹ ਕਾਊਂਟਰ ਹੋ ਜਾਣਾ ਚਾਹੀਦਾ ਸੀਗਾ, ਉਸ ਤੋਂ ਪਹਿਲਾਂ ਸਾਰਿਆਂ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀ। ਅਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਨਾ ਬੁਲਾਇਆ ਗਿਆ, ਨਾ ਸਾਨੂੰ ਇਨਫੋਰਮ ਕੀਤਾ ਗਿਆ। ਅਸੀਂ ਸਵੇਰ ਦੇ ਉੱਤੇ ਲੈਟਰ ਲੈ ਕੇ ਗਏ ਹੋਏ ਆ ਕਿ ਪਾਰਟੀ ਵੱਲੋਂ ਅਸੀਂ ਇੱਥੇ ਆ ਜੀ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਡਾਕੂਮੈਂਟਸ ਦੇ ਵਿੱਚ ਕਮੀ ਆ ਜਾਂ ਕੋਈ ਹੋਰ ਕਿਸੇ ਵੀ ਡਿਪਾਰਟਮੈਂਟ ਵੱਲੋਂ ਕੈਂਡੀਡੇਟ ਤੇ ਕੋਈ ਪ੍ਰੋਬਲਮ ਆ ਜਾਂ ਕੋਈ ਇਸ਼ੂ ਆ, ਤਾਂ ਸਾਨੂੰ ਦੱਸੋ, ਅਸੀਂ ਉਸ ਦੇ ਉੱਤੇ ਕਾਊਂਟਰ ਕਰੀਏ ਤੇ ਉਹਦਾ ਰਿਜ਼ਲਟ ਦਈਏ। ਬਟ ਹਜੇ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਨਫੋਰਮੇਸ਼ਨ ਨਹੀਂ, ਕੋਈ ਉਹ ਨਹੀਂ। ਹੁਣ ਅਸੀਂ ਪੰਜ ਵਜੇ ਜਾ ਕੇ ਉਹਨਾਂ ਤੋਂ ਪੁੱਛਿਆ ਕਿ ਲਿਸਟਾਂ ਨਹੀਂ ਲੱਗੀਆਂ ਜੀ, ਤੇ ਉਹਦੇ ਵਿੱਚ ਵੀ ਸਾਨੂੰ ਆਨਸਰ ਇਹ ਆ ਰਿਹਾ ਕਿ ਅਸੀਂ ਆਪਣੇ ਵੱਲੋਂ ਸਾਰਾ ਕੰਮ ਕਰ ਦਿੱਤਾ, BDPO ਮੈਡਮ ਵੱਲੋਂ ਹਜੇ ਕੋਈ ਰਿਜ਼ਲਟ ਨਹੀਂ ਦਿੱਤਾ ਗਿਆ।
ਕੀ ਲੱਗਦਾ ਵੀ ਧਾਂਦਲੀ ਹੋ ਸਕਦੀ ਹੈ ਜੀ?
ਚਾਂਸਸ ਤਾਂ ਬਹੁਤ ਨੇ ਜੀ, ਜਿਹੜਾ ਸੁਣਨ ਚ ਆ ਰਿਹਾ ਤਾਂ ਉਹ ਤਾਂ ਬਹੁਤ ਵੱਡੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ ਕਿ ਹਾਂਜੀ ਚਾਂਸ ਬਹੁਤ ਹੋ ਰਿਹਾ, ਪਰ ਅਸੀਂ ਹੁਣ ਅੱਗੇ ਦੇਖਦੇ ਹਾਂ ਕਿ ਲਿਸਟ ਤੋਂ ਬਾਅਦ ਕੀ ਹੁੰਦਾ ਜੀ।
ਲਿਸਟ ਜਾਰੀ ਹੋਣ ਦਾ ਸਮਾਂ ਪੱਕਾ ਦਿੱਤਾ ਗਿਆ ਜੀ?
ਲਿਸਟ ਜਾਰੀ ਹੋਣ ਦਾ ਜਿਹੜਾ ਸਮਾਂ ਜੀ ਉਹ ਪੰਜ ਵਜੇ ਤੱਕ ਸੀ ਜੀ। ਅੱਜ ਪੰਜ ਤਰੀਕ ਨੂੰ ਪੰਜ ਵਜੇ ਤੱਕ ਜਿਹੜੀ ਲਿਸਟ ਆ ਉਹ ਲੱਗਣੀ ਸੀ। ਕੱਲ ਜਿਹੜੇ ਨਾਮਜ਼ਦ ਨੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਵਾਪਸ ਲੈਣੇ ਆ, ਉਹਦਾ ਸਮਾਂ ਸੀ ਜੀ। ਅੱਜ ਪੰਜ ਵੱਜ ਕੇ ਪੰਜ, ਕਾਫੀ ਆਪਾਂ ਹੁਣ ਇਸ ਵਕਤ ਟਾਈਮ ਸਾਢੇ ਪੰਜ ਹੋ ਚੁੱਕੇ ਨੇ।
ਮੇਲ ਸਿੰਘ ਬੌਂਦਲੀ, ਜਸਮੇਲ ਸਿੰਘ ਬੌਂਦਲੀ।
ਮੌਲਵੀ ਸਾਹਿਬ, ਅੱਜ ਪਹੁੰਚੇ ਹੋ,
ਵੀਡੀਓ ਦਫ਼ਤਰ ਤੇ ਕੀ ਇਤਰਾਜ਼, ਕੀ ਗੱਲ ਕਰਨਾ ਹੈ?
ਕੀ ਮਾਮਲਾ ਜੀ?
ਇੱਥੇ ਜਿਹੜੇ ਪੇਪਰਾਂ ਦੇ ਅੱਜ ਇਤਰਾਜ਼ ਲਾਉਣੇ ਸੀ ਲੋਕਾਂ ਨੇ, ਉਹ ਪੇਪਰਾਂ ਦੇ ਇਤਰਾਜ਼ ਲੱਗੇ। ਤਿੰਨ ਵਜੇ ਲਿਸਟ ਫਾਈਨਲ ਲਿਸਟ ਲਾਉਣੀ ਸੀ। ਦੋ ਪੇਪਰ ਸਹੀ ਪਾਏ ਗਏ ਸੀਗੇ, ਉਹ ਦੇਖ ਕੇ ਢਾਈ ਘੰਟੇ ਉੱਪਰੋਂ ਜਦ ਅਸੀਂ ਪਤਾ ਕੀਤਾ ਹੁਣ ਉਹ ਕਹਿੰਦੇ ਬਿਆਲੀ ਦੇ ਇਤਰਾਜ਼ ਨੇ ਵੀ ਬਾਰਾਂ ਪੇਪਰ ਤੱਕ ਸਹੀ ਪਾਏ ਨੇ। ਉਹ ਅਸੀਂ ਐਸਡੀ ਸਾਨੂੰ ਭੇਜਤੀ ਲਿਸਟ, ਪਰ ਸਾਨੂੰ ਇਹ ਲਿਸਟ ਕੋਈ ਨਹੀਂ ਦਿਖਾ ਰਹੀ।
ਲਿਸਟ ਜਾਰੀ ਕਰਨ ਨਾ ਕਰਨ ਦਾ ਕਾਰਨ ਕੀ ਹੈ?
ਉਹ ਦੱਸ ਨਹੀਂ ਰਹੀ ਜੀ ਕੁਛ। ਉਹ ਕਹਿੰਦਾ ਐਸਡੀ ਸਾਹਿਬ ਦਫ਼ਤਰ ਪਤਾ ਕਰੋ। ਉੱਧਰ ਪਹਿਲਾਂ ਗਏ ਆ, ਉਹ ਕਹਿੰਦਾ ਬੀਡੀਓ ਸਾਹਿਬ ਦਫ਼ਤਰ ਜਾਓ, ਉੱਥੋਂ ਲਿਸਟ ਲੱਗਣੀ ਹੈ।
ਨਹੀਂ, ਜਿਹੜੇ ਜਿਨ੍ਹਾਂ ਦੇ ਇਤਰਾਜ਼ ਲੱਗੇ ਉਹਨਾਂ ਨੂੰ ਇਤਲਾਹ ਦਿੱਤੀ ਗਈ ਹੈ?
ਕੋਈ ਇਤਲਾਹ ਨਹੀਂ ਦਿੱਤੀ ਨਹੀਂ।
ਕਿਸੇ ਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਇਤਲਾਹ ਨਹੀਂ।
ਕੀ ਲੱਗਦਾ ਵੀ ਹੁਣ ਇੱਥੇ ਧਾਂਦਲੀ ਚੱਲ ਰਹੀ ਹੈ, ਕੀ ਚੱਲ
ਇਹ ਪੂਰੀ ਧਾਂਜ ਚੱਲ ਰਹੀ ਹੈ।
ਜਿਵੇਂ ਕਿ
ਅਬ ਇੱਕ ਆ ਪਹਿਲੇ ਕਿੰਨਾ ਚਿਰ ਹੋ ਗਿਆ ਪਹਿਲਾਂ ਇਲੈਕਸ਼ਨ ਦੇਖਦਿਆਂ ਨੂੰ, ਘੱਟੋ ਘੱਟ ਜਿਹੜੇ ਸਾਡੀ ਉਮਰ ਦੇ ਨੇ ਘੱਟੋ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਇਲੈਕਸ਼ਨਾਂ ਦੇ ਵਿੱਚ ਫਿਰਦਿਆਂ ਨੂੰ, ਇਲੈਕਸ਼ਨ ਲੜਦੇ ਤੇ ਲੜਾਉਂਦੇ ਤੇ ਨਾਲ ਸਪੋਰਟ ਕਰਦਿਆਂ ਨੂੰ। ਆ ਪਹਿਲੀ ਵਾਰ ਅੱਜ ਇਹੋ ਜਿਹਾ ਸਮਾਂ ਹੈ। ਹੋਰ ਸਰਕਾਰਾਂ ਵੀ, ਅਕਾਲੀ ਸਰਕਾਰ ਵੀ ਤਾਂ ਕੋਈ ਆਬਜੈਕਸ਼ਨ ਕਿਸੇ ਕਾਗਜ਼ ਧੱਕੇ ਨਾਲ ਰਿਜੈਕਟ ਨਹੀਂ ਸੀ ਕੀਤੇ ਜਾਂਦੇ। ਕਾਂਗਰਸ ਵੇਲੇ ਵੀ ਹੁੰਦਾ ਸੀ, ਕੋਈ ਇੱਕ ਦੁੱਕਾ ਹੁੰਦਾ ਸੀ, ਕੋਈ ਕਿਤੇ ਮਾੜੇ ਮੋਟੇ ਕਿਤੇ ਧੱਕਾ ਹੁੰਦਾ ਸੀ, ਪਰ ਜਿਹੜਾ ਇਹ ਸਰਕਾਰ ਨੇ ਨਾ ਧੱਕਾ ਕੀਤਾ, ਇੱਕ ਵਾਢੂ ਪੇਪਰ ਰਿਜੈਕਟ ਕਰ ਕਰਕੇ। ਇਹਨਾਂ ਦੀ ਸਰਕਾਰ ਆ, ਇਹਨਾਂ ਕੋਲ ਕੈਂਡੀਡੇਟ ਵੀ ਨੇ, ਬਾਕੀ ਜਿਹੜੇ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਪਾਰਟੀਆਂ ਨੇ, ਉਹਨਾਂ ਦੇ ਕੈਂਡੀਡੇਟ ਜਿਹੜੇ ਕਾਰ ਰਿਜੈਕਟ ਰਿਜੈਕਟ ਕਰਨ ਦੀ ਲੋੜ ਆ? ਤੁਹਾਡੀ ਸਰਕਾਰ ਆ, ਤੁਸੀਂ ਕੰਮ ਕरें, ਲੋਕ ਤੁਹਾਨੂੰ ਆਪੇ ਵੋਟ ਪਾਉਣਗੇ ਜੇ ਤੁਸੀਂ ਕੰਮ ਕਰੋਗੇ। ਇਸ ਕਰਕੇ ਸਰਕਾਰ ਆਪਣੀ ਹਾਰ ਮੰਨੀ ਬੈਠੀ ਆ। ਇਹ ਖਾਸ ਕਰਕੇ ਜਿਹੜੇ ਵਿਰੋਧੀ ਪਾਰਟੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਧ ਕਾਰਜਾਂ ਰਿਜੈਕਟ ਕਰਨੇ ਕਿ ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬੜੀ ਪਕੜ ਬਣੀ ਹੋਈ ਆ। ਲੋਕ ਪੰਜਾਬ ਅਕਾਲੀ ਦਲ ਨੂੰ ਚਾਹੁਣ ਲੱਗੇ, ਦਿਨ ਪਰ ਦਿਨ ਅਕਾਲੀ ਦਲ ਉੱਪਰ ਜਾ ਰਿਹਾ ਹੈ। ਇਸ ਸਰਕਾਰ ਬਗਲਾਟ ਵਿੱਚ ਆਈ ਹੋਈ ਆ। ਅਕਾਲੀ ਦਲ ਦੇ ਸਾਰਿਆਂ ਨੂੰ ਵੱਧ ਕਾਰ ਰਿਜੈਕਟ ਕਰ ਰਹੇ ਨੇ। ਜੋ
ਉਹਦੇ ਜਿਵੇਂ ਦੇਖਿਆ ਜਾਵੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਵੀ ਕਾਗਜ਼ ਰੱਦ ਕੀਤੇ ਗਏ ਨੇ।
ਆਪਣੇ ਤਿੰਨ ਵਿਲਾ ਤੁਸੀਂ ਮੈਂਬਰ, ਦੋ ਦੀ ਫਾਈਨਲ ਨਹੀਂ, ਉਹਦਾ ਪਤਾ ਲੱਗ ਵੀ ਦੋ ਦੇ ਪੇਪਰ ਰਿਜੈਕਟ ਕਰਤੇ, ਕਾਰਨ ਕੋਈ ਨਹੀਂ ਬਣਦਾ ਉਹਨਾਂ ਦਾ।
ਕਿੰਨਾ ਕਿੰਨਾ ਦੇ ਕੀਤੇ ਨੇ, ਕੋਈ ਨਾਮ ਦੱਸੋ।
ਨਹੀਂ ਚਾਹੇ ਸਾਨੂੰ ਕਲੀਅਰ ਨਹੀਂ ਪੂਰਾ ਪਤਾ, ਇੱਕ ਤਾਂ ਲੱਗਿਆ ਸੀ ਅਹ,
ਬਲਵਿੰਦਰ ਸਿੰਘ ਬੰਬ।
ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ ਮਾਨ।
ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ ਮਾਂਗਟ। ਯਾਨੀ ਫਾਈਨਲ ਲਿਸਟ ਨਹੀਂ ਪਤਾ ਲੱਗ, ਫੋਨ ਤੇ ਹੀ ਪਤਾ ਲੱਗਿਆ ਵੀ ਕਰਤੇ ਜੀ।
ਤੇ ਹੁਣ ਕੀ ਕਹਿੰਦੇ, ਲਿਸਟ ਕਦ ਤੱਕ ਲੱਗੂਗੀ ਜੀ? ਇੱਕ ਦੂਜੇ
ਹੁਣ ਕਹਿੰਦੇ ਐਸਡੀਐਮ ਸਾਹਿਬ ਤੋਂ ਪਤਾ ਕਰੋ ਹੁਣ ਅਸੀਂ।
ਤੇ ਇੱਕ ਦੂਜੇ ਦੇ ਪਾਲੇ 'ਚ ਗੇਮ ਦਿੱਤੀ ਜਾ ਰਹੀ ਹੈ।
ਹਾਂਜੀ।
ਇੱਕ ਦੂਜੇ ਦੀ ਅਹ, ਪਾਲੇ 'ਚ ਗੇਮ ਦਾ ਗੇਮ ਸਿੱਟ ਰਹੇ ਨੇ ਵੀ।
ਇਹ ਆਪਸ ਵਿੱਚ ਮੈਂ ਘੁਮਾਉਂਦੇ ਨੇ ਕਿ ਵੀ ਉਧਰ ਚਲੋ, ਇੱਧਰ ਚ ਐਸਡੀਐਮ ਸਾਹਿਬ ਨੇ ਇੱਧਰ ਨੂੰ ਭੇਜਤਾ, ਇੱਧਰੋਂ ਕਹਿੰਦੇ ਐਸਡੀਐਮ ਦਫਤਰ ਜਾਓ। ਗੱਲ ਕੋਈ ਸਰਵੇ ਬੇਈਮਾਨੀ ਦਾ ਕੰਮ ਆ, ਇਹ ਧੱਕਾ ਕਰ ਰਹੀ ਸਰਕਾਰ, ਇਹ ਧੱਕੇ ਦਾ ਜਵਾਬ।